ਕਿਵੇਂ ਇੱਕ ਮਿੰਟ 'ਚ ਬੁਟੀਕ ਬਿਜ਼ਨੈਸ ਪਲਾਨ ਬਣਾ ਸਕਦੇ ਤੇ ਸੈਟਅਪ ਕਰ ਸਕਦੇ, ਜੇ ਜਾਣਨਾ ਚਾਹੁੰਦੇ ਤਾਂ ਵੀਡੀਓ ਨੂੰ ਪੂਰਾ ਦੇਖ ਲਿਓ। ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਕੋਈ ਵੀ ਪੁਆਇੰਟ ਮਿਸ ਨਾ ਹੋ ਜੇ। ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਦਾ ਬਜਟ ਡਿਸਾਈਡ ਕਰੋ ਕਿ ਤੁਸੀਂ ਵੀਹ ਹਜ਼ਾਰ ਲਾ ਸਕਦੇ ਹੋ, ਪੰਜਾਹ ਲਾ ਸਕਦੇ ਹੋ, ਲੱਖ ਲਾ ਸਕਦੇ ਹੋ, ਦੋ ਲੱਖ ਲਾ ਸਕਦੇ ਹੋ, ਦਸ ਲੱਖ ਲਾ ਸਕਦੇ ਹੋ ਜਾਂ ਹੋਰ ਕਿੰਨਾ ਤੁਹਾਡਾ ਬਜਟ ਆ। ਜਦੋਂ ਤੁਹਾਡਾ ਇਹ ਡਿਸਾਈਡ ਹੋ ਗਿਆ ਕਿ ਤੁਹਾਡਾ ਬਜਟ ਕਿੰਨਾ, ਤਾਂ ਨੈਕਸਟ ਤੁਸੀਂ ਇਹ ਦੇਖਣਾ ਕਿ ਤੁਸੀਂ ਆਪਣਾ ਬੁਟੀਕ ਸਟਾਰਟ ਕਿੱਥੋਂ ਕਰਨਾ। ਜੇ ਤੁਹਾਡਾ ਬਿਲਕੁਲ ਹੀ ਘੱਟ ਬਜਟ ਆ ਤਾਂ ਤੁਸੀਂ ਆਬਵੀਅਸਲੀ ਘਰ ਤੋਂ ਸ਼ੁਰੂ ਕਰੋਗੇ। ਜੇ ਤੁਹਾਡਾ ਕੁਝ ਕੁ ਬਜਟ ਹੈਗਾ, ਲੱਖ ਦੋ ਲੱਖ ਬਜਟ ਹੈਗਾ, ਤਾਂ ਤੁਸੀਂ ਇੱਕ ਛੋਟੀ ਜਿਹੀ ਸ਼ਾਪ ਵੀ ਰੈਂਟ ਤੇ ਲੈ ਸਕਦੇ ਹੋ। ਜੇ ਤੁਹਾਡਾ ਵੀਹ ਲੱਖ ਤੋਂ ਉੱਪਰ ਬਜਟ ਆ ਤਾਂ ਤੁਸੀਂ ਇੱਕ ਚੰਗਾ ਸ਼ੋਰੂਮ ਵੀ ਸ਼ੁਰੂ ਕਰ ਸਕਦੇ ਹੋ ਤੇ ਜਿੱਥੇ ਤੁਸੀਂ ਆਪਦੀ ਸੇਲ ਵਧਾ ਸਕਦੇ ਹੋ। ਸੋ ਇਹ ਟੋਟਲੀ ਤੁਸੀਂ ਡਿਸਾਈਡ ਕਰਨਾ ਹੁੰਦਾ ਕਿ ਤੁਸੀਂ ਕਿਸ ਤਰ੍ਹਾਂ ਦਾ ਰਿਸਕ ਲੈਣਾ ਚਾਹੁੰਦੇ ਹੋ, ਕਿੰਨਾ ਖਰਚਾ ਕਰਨਾ ਚਾਹੁੰਦੇ ਹੋ। ਜਦੋਂ ਤੁਹਾਡੀਆਂ ਦੋ ਚੀਜ਼ਾਂ ਡਿਸਾਈਡ ਹੋ ਗਈਆਂ, ਉਸ ਤੋਂ ਬਾਅਦ ਕੁਝ ਆ ਜਾਂਦਾ ਕਿ ਤੁਸੀਂ ਕਿੱਦਾਂ ਲੀਗਲ ਰਿਕੁਆਇਰਮੈਂਟਸ ਕੀ ਹੈ, ਤੁਹਾਨੂੰ G S T ਲੈਣਾ ਪਊਗਾ ਜਾਂ ਨਹੀਂ, ਜਾਂ ਤੁਸੀਂ ਟ੍ਰੇਡਮਾਰਕ ਕਰਾਉਣਾ ਜਾਂ ਨਹੀਂ। ਇਹ ਸਾਰੀਆਂ ਚੀਜ਼ਾਂ ਤੁਸੀਂ ਇੱਕ ਚੰਗੇ ਸੀਏ ਨਾਲ ਗੱਲ ਕਰੋ, ਉਹਦੇ ਨਾਲ ਡਿਸਕਸ ਕਰੋ, ਤੁਹਾਨੂੰ ਪ੍ਰੋਪਰ ਉਹ ਗਾਈਡ ਕਰ ਦੂਗਾ ਕਿ ਤੁਹਾਨੂੰ ਕੀ ਕੀ ਕਰਨਾ ਚਾਹੀਦਾ। ਜਦੋਂ ਤੁਹਾਡੀਆਂ ਇਹ ਚੀਜ਼ਾਂ ਵੀ ਹੋ ਗਈਆਂ, ਉਸ ਤੋਂ ਬਾਅਦ ਤੁਸੀਂ ਇਹ ਦੇਖਣਾ ਕਿ ਹੁਣ ਅਸੀਂ ਆਪਣਾ ਬੁਟੀਕ ਸਟਾਰਟ ਕਰਨਾ ਤਾਂ ਸਾਨੂੰ ਕਾਰੀਗਰ ਹਾਇਰ ਕਰਨੇ ਚਾਹੀਦੇ ਆ ਜਾਂ ਅਸੀਂ ਸਟਾਰਟਿੰਗ 'ਚ ਕਾਰੀਗਰ ਹਾਇਰ ਨਹੀਂ ਕਰਨੇ, ਸਾਨੂੰ ਕੋਈ ਚੰਗਾ ਸਪਲਾਇਰ ਲੱਭਣਾ ਚਾਹੀਦਾ। ਕਿਉਂਕਿ ਜੇ ਤੁਹਾਨੂੰ ਚੰਗਾ ਸਪਲਾਇਰ ਲੱਭ ਜਾਂਦਾ ਤਾਂ ਤੁਹਾਡਾ ਹੋਰ ਵੀ ਆਸਾਨ ਹੋ ਜਾਂਦਾ ਕੰਮ। ਕਿਉਂਕਿ ਜਿਵੇਂ ਹੁਣ ਆਪਣੇ fanostyle ਤੋਂ ਵੀ ਬਹੁਤ ਸਾਰੇ ਭੈਣ ਭਰਾ ਆਪਣੇ ਬੁਟੀਕ ਲਈ ਕੱਪੜੇ ਲੈਂਦੇ ਆ, ਉਹ ਸਾਨੂੰ ਕੋਈ ਵੀ ਡਿਜ਼ਾਈਨ ਕਹਿੰਦੇ ਆ ਕਿ ਇਹ ਬਣਾ ਦਿਓ, ਅਸੀਂ ਉਹਨਾਂ ਨੂੰ ਬਣਾ ਕੇ ਭੇਜ ਦਿੰਦੇ ਆ। ਇਸ ਤੋਂ ਬਿਨਾਂ ਆਪਣੇ ਕੋਲੇ ਬਹੁਤ ਹੀ ਸੋਹਣੇ ਜਿਹੜੇ ਟ੍ਰੈਂਡਿੰਗ ਲੇਟੈਸਟ ਡਿਜ਼ਾਈਨ ਦੇ ਕੱਪੜੇ ਹੁੰਦੇ ਆ fanostyle ਦੇ, ਉਹ ਅਵੇਲੇਬਲ ਹੁੰਦੇ ਆ। ਆਪਾਂ ਇਕੱਠੇ ਸੌ ਸੌ ਦੋ ਦੋ ਸੌ ਪੀਸ ਉਹਨਾਂ ਨੂੰ ਭੇਜ ਦਿੰਦੇ ਆ ਤੇ ਉਹ ਈਜ਼ੀਲੀ ਬਿਨਾਂ ਕਿਸੇ ਟੈਨਸ਼ਨ ਤੋਂ ਆਪਣਾ ਕੰਮ ਚਲਾ ਰਹੇ ਆ। ਜਦੋਂ ਤੁਸੀਂ ਕਾਰੀਗਰ ਰੱਖ ਲੈਂਦੇ ਆ ਤਾਂ ਤੁਹਾਡੀ ਥੋੜੀ ਜਿਹੀ ਹੈਡੇਕ ਹੋਰ ਵੱਧ ਜਾਂਦੀ ਆ, ਕਿਉਂਕਿ ਤੁਸੀਂ ਡਿਜ਼ਾਈਨ ਵੀ ਖੁਦ ਡਿਸਾਈਡ ਕਰਨੇ ਹੁੰਦੇ ਆ, ਉਹਨਾਂ ਨੂੰ ਡਿਜ਼ਾਈਨ ਦੇਣੇ ਵੀ ਹੁੰਦੇ ਆ, ਉਹਨਾਂ ਦਾ ਹੋਰ ਵੀ ਜਿਹੜੇ ਕਾਸਟ ਹੁੰਦੀ ਆ, ਖਰਚੇ ਹੁੰਦੇ ਆ, ਸੋ ਉਧਰ ਤੁਹਾਡਾ ਧਿਆਨ ਜ਼ਿਆਦਾ ਹੋ ਜਾਂਦਾ। ਤੁਹਾਨੂੰ ਮਾਰਕੀਟਿੰਗ ਵੱਲ ਖਾਸ ਧਿਆਨ ਦੇਣ ਦੀ ਲੋੜ ਆ। ਸੋ ਤੁਸੀਂ ਬਿਜ਼ਨਸ ਪਲਾਨ ਦੇ ਨਾਲ ਨਾਲ ਆਪਦਾ ਚੰਗਾ ਮਾਰਕੀਟਿੰਗ ਪਲਾਨ ਵੀ ਬਣਾਓ ਕਿ ਤੁਸੀਂ ਕਿਵੇਂ ਮਾਰਕੀਟਿੰਗ ਕਰੋਗੇ। ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੇ ਮਾਰਕੀਟਿੰਗ ਕਰੋਗੇ, ਤੁਸੀਂ YouTube ਤੇ ਕਰੋਗੇ ਜਾਂ Google ਤੇ ਕਰੋਗੇ, ਜਾਂ ਇਸ ਤੋਂ ਬਿਨਾਂ ਤੁਸੀਂ ਲੋਕਲ ਮਾਰਕੀਟਿੰਗ ਕਰੋਗੇ, ਤੁਸੀਂ ਕੋਈ ਫਲੈਕਸ ਬੋਰਡ ਲਵਾਓਗੇ। ਸੋ ਸਾਰਾ ਉਹ ਪਲਾਨ ਹੋਣਾ ਚਾਹੀਦਾ ਕਿ ਮੈਂ ਆਪਦੇ ਸ਼ੋਰੂਮ, ਆਪਦੇ ਸਟੋਰ ਜਾਂ ਜਿਹੜਾ ਬੁਟੀਕ ਸਟਾਰਟ ਕੀਤਾ ਉਹਨੂੰ ਕਿਵੇਂ ਪ੍ਰਮੋਟ ਕਰਨਾ, ਉਸ ਤੋਂ ਬਾਅਦ ਮੈਂ ਕੋਈ ਵੈਬਸਾਈਟ ਬਣਾਉਣੀ ਹੈ ਜਾਂ ਮੈਂ ਆਪਣਾ ਸਟੋਰ ਦੇ ਵਿੱਚ ਹੀ ਸਾਰਾ ਸੇਲ ਕਰਨੀ ਹੈ, ਉਹ ਚੀਜ਼ਾਂ ਹੁੰਦੀਆਂ। ਸੋ ਇਸ ਤਰ੍ਹਾਂ ਤੁਸੀਂ ਫਿਰ ਸਟਾਫ ਵੇਖਣਾ ਹੁੰਦਾ ਕਿ ਤੁਸੀਂ ਸਟਾਫ ਕਿੱਦਾਂ ਦਾ ਹਾਇਰ ਕਰਨਾ, ਕਿੰਨੇ ਸਟਾਫ ਦੀ ਤੁਹਾਨੂੰ ਲੋੜ ਆ, ਤੁਸੀਂ ਕਾਰੀਗਰ ਕਿੰਨੇ ਰੱਖਣੇ ਆ, ਜੇ ਤੁਸੀਂ ਟੇਲਰ ਕਿੰਨੇ ਰੱਖਣੇ ਆ। ਇਹ ਸਾਰੀਆਂ ਚੀਜ਼ਾਂ ਦਾ ਇੱਕ ਪ੍ਰੋਪਰ ਤੁਸੀਂ ਰੋਡ ਮੈਪ ਬਣਾ ਲੈਣਾ। ਜੇ ਤੁਸੀਂ ਹੋਰ ਵੀ ਡਿਟੇਲ ਜਾਣਨਾ ਚਾਹੁੰਦੇ ਆ ਕਿ ਤੁਸੀਂ ਕਿਵੇਂ ਬੁਟੀਕ ਲਈ ਬਿਜ਼ਨਸ ਪਲਾਨ ਬਣਾਉਣਾ, ਕਿਵੇਂ ਤੁਸੀਂ ਮਾਰਕੀਟਿੰਗ ਪਲਾਨ ਕਰਨਾ ਹੁੰਦਾ, ਤਾਂ ਤੁਸੀਂ fanostyle ਬੁਟੀਕ mastery course join ਕਰ ਸਕਦੇ ਹੋ, ਜਿਹ 'ਚ ਆਪਾਂ ਪ੍ਰੋਪਰ ਡਿਟੇਲ ਦੇ ਵਿੱਚ ਦੱਸਿਆ ਹੋਇਆ ਕਿ ਕਿਵੇਂ ਤੁਸੀਂ ਆਪਣੇ ਘਰ ਤੋਂ ਬੁਟੀਕ ਸਟਾਰਟ ਕਰਕੇ ਇੱਕ ਟੌਪ ਲੈਵਲ ਦਾ ਬ੍ਰਾਂਡ ਬਣਾ ਸਕਦੇ ਹੋ ਤੇ ਆਪਦੀ ਬੁਟੀਕ ਜਰਨੀ ਨੂੰ ਆਸਾਨ ਬਣਾ ਸਕਦੇ ਹੋ। ਸੋ ਤੁਸੀਂ fanostyle ਬੁਟੀਕ mastery course join ਕਰ ਸਕਦੇ ਹੋ, ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ। ਇਸ ਤੋਂ ਬਿਨਾਂ ਸਕਰੀਨ ਤੇ WhatsApp number ਆ ਰਿਹਾ, ਤੁਸੀਂ ਉੱਥੇ ਵੀ ਆਪਣਾ ਨਾਮ, ਈਮੇਲ ਤੇ ਕੰਟੈਕਟ ਭੇਜ ਕੇ ਇਹ ਕੋਰਸ ਨੂੰ ਜੁਆਇਨ ਕਰ ਸਕਦੇ ਹੋ ਤੇ ਆਪਣਾ ਬੁਟੀਕ ਸਟਾਰਟ ਕਰਨ ਦਾ ਸੁਪਨਾ ਪੂਰਾ ਕਰ ਸਕਦੇ ਹੋ।